ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਹਾਂਜੀ, ਤੇ ਟਾਈਮ ਵੱਜ ਗਏ ਜੀ ਪੌਣੇ ਪੰਜ ਸਵੇਰ ਦੇ। ਆਪਣੇ ਆ ਗਈ ਜੀ ਕੰਬਾਈਨ, ਕੰਬਾਈਨ ਆਈ ਹੈ ਸਾਢੇ ਤਿੰਨ ਵਜੇ ਦੀ। ਮੈਂ ਪਹਿਲਾਂ ਚਾਹ ਇੱਕ ਵਾਰ ਬਣਾ ਕੇ ਭੇਜਤੀ, ਕਣਕ ਵੱਢ ਰਹੇ ਨੇ ਆਪਣੇ। ਮੈਂ ਬਸ ਕੱਖ ਪਾ ਤੇ ਮੱਝਾਂ ਨੂੰ, ਧਾਰ ਕੱਢਦੀ ਹਾਂ, ਹੁਣ ਛੇ ਵਜੇ ਦੁਬਾਰੇ ਚਾਹ ਭੇਜਣੀ ਹੈ। ਤੇ ਆਪਣੇ ਚਲੋ ਅੱਜ ਨਿਬੜੀ ਜਾਊ ਸਾਰਾ ਤਕਰੀਬਨ, ਹੁਣ ਸਾਰੀ ਵਢਾ ਦਾਂਗੇ। ਸੈਫੀ ਬੰਨਿਆ ਖੜਾ ਸਾਡਾ, ਇਹਨੇ ਖੇਤ ਜਾਣਾ, ਰੌਲਾ ਪਾਈ ਜਾਂਦਾ। ਉੱਥੇ ਹਨੇਰਾ ਤੀ ਨਹੀਂ ਪਤਾ, ਉਹ ਕਹਿੰਦੇ ਟਰੈਕਟਰ ਟਰਾਲੀ ਥੱਲੇ ਕੱਸਦੀ ਥੱਲੇ ਨਾ ਜੇ, ਇਹਨੂੰ ਉਰੀ ਰੱਖੋ। ਹਾਂ ਸੈਫੀ, ਖੇਤ ਜਾਣਾ, ਖੇਤ ਜਾਣਾ ਹੈ? ਹੈ ਨਾ, ਨਹੀਂ ਨਹੀਂ, ਥੱਲੇ ਆ ਜਾਏਗਾ, ਥੱਲੇ ਆ ਜਾਏਗਾ, ਚੱਲ, ਰੌਲਾ ਪਾਈ ਜਾਂਦਾ। ਤੇ ਆਪਾਂ ਮੈਂ ਹੁਣ ਪਾਣੀ ਗਰਮ ਹੋ ਗਿਆ, ਨਹਾਉਣੀ ਆ ਤੇ ਦੋ ਮਿੰਟ ਰੱਬ ਦਾ ਨਾਂ ਲੈ ਲਈਏ। ਕੱਪੜੇ ਧੋਣ ਵਾਲਿਆਂ ਦੀ ਕੱਲ੍ਹ ਮਸ਼ੀਨ ਨਹੀਂ ਲੱਗੀ, ਮੈਂ ਹੁਣ ਕੱਪੜੇ ਧੋਣ ਲਈ ਨੌ ਕੁ ਵਜੇ, ਅੱਠ ਕੁ ਵਜੇ, ਅੱਠ ਕੁ ਵਜੇ, ਸਾਢੇ ਅੱਠ ਵਗ ਜਾਂਦੀ ਹੈ ਸਾਡੀ ਲਾਈਟ, ਤੇ ਲਾਈਟ ਵਗ ਜਾਂਦੀ ਹੈ, ਫੇਰ ਔਖਾ ਹੋ ਜਾਂਦਾ। ਹਾਂ, ਆਪਾਂ ਮਸ਼ੀਨ ਲਾ ਦਈਏ, ਕੱਪੜੇ ਧੋਤੇ ਜਾਣਗੇ। ਭਰੀ ਪਈ ਹੈ ਮੈਨੂੰ ਲੱਗਦਾ, ਦੇਖੀ ਇੱਕ ਦਿਨ 'ਚ ਹੀ ਇੰਨਾ ਬੁਰਾ ਹਾਲ ਹੋ ਗਿਆ। ਲੈ ਤਾਂ ਤੱਕ ਆ ਗਈ ਤਾਂ ਭੈਣ, ਇਹ ਕੱਢੀਏ, ਬਾਹਲੇ ਹੋ ਜਾਣਗੇ। ਜਾਂ ਚਿੱਟਾ ਕੁੜਤਾ ਪਜਾਮੇ ਤੇ ਉਹ ਤਾਂ ਅੱਡ ਧੋ ਦੂੰਗੀ ਹੱਥ ਨਾਲ। ਉਹ ਚਿੱਟੇ ਕੁੜਤੇ ਪਜਾਮੇ ਤੋਂ ਕਾਲਰਾਂ ਤੋਂ ਮੈਲ ਜਿਹੀ ਨਹੀਂ ਲਹਿੰਦੀ। ਇੱਕ ਹੁਣ ਤਾਂ ਸਰਦਾਰ ਜੀ ਮੰਡੀ ਚੋਂ ਕਾਲੇ ਕਰਕੇ ਲਿਆਉਂਦੇ ਨੇ ਚਿੱਟੇ ਵੀ। ਆਏ ਹਾਏ। ਪਿੰਦਰ ਵੀ ਨਾਲ ਹੀ ਗਿਆ ਹੈ। ਪਿੰਦਰ ਨੂੰ ਤਾਂ ਟੈਨਸ਼ਨ ਤੀ, ਕਣਕ ਨਹੀਂ ਵੱਢਦੇ, ਸੁਕਾ ਤੀ, ਤੁਸੀਂ ਲੇਟ ਹੋ ਗਏ, ਜਵਾਕਾਂ ਨੂੰ ਬਾਹਲਾ ਹੁੰਦਾ। ਆਏ ਹਾਏ। ਆ ਇੱਕ ਸਾਡੇ ਨਾਲ ਉਹ ਰਹਿ ਗਿਆ ਤੀ ਕਸਾਉਣ ਵਾਲਾ, ਟੂਟੀਆਂ ਵਾਲੇ ਤੋਂ ਐਡਾ ਕੰਮ ਕਰਾ ਕੇ ਉਹ ਇੱਥੇ ਹੀ ਰਹਿ ਗਿਆ। ਦੋ ਤਿੰਨ ਵਾਰ ਫੋਨ ਕਰਤਾ ਉਹਨੂੰ, ਆ ਗਏ ਜੀ ਆ ਗਏ ਕਰੀ ਜਾਂਦੇ ਨੇ। ਚਲੋ ਜੀ, ਹੁਣ ਆਪਾਂ ਇੱਕ ਵਾਰ ਫੇਰ ਪਾ ਦਾਂਗੇ ਜਿਹੜੇ ਰਹਿ ਗਏ। ਤੂੜ ਜੀ ਉੱਡਣ ਤੋਂ ਪਹਿਲਾਂ ਪਹਿਲਾਂ ਹੁਣ ਤੂੜੀਆਂ ਦਾ ਜ਼ੋਰ ਪਿਆ ਪਿਆ, ਸੁੱਕ ਗਿਆ, ਸੁਕਾ ਕੇ ਅੰਦਰ ਲਾ ਦਾਂਗੇ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੋਠੇ ਤੇ ਚੜ੍ਹ ਕੇ ਵੀ ਜੇ ਆਪਣੀ ਕੰਬਾਈਨ ਚੱਲਦੀ ਦੀਂਦੀ ਹੋਊ। ਤੇ ਹਨੇਰਾ ਗਾ ਮੈਨੂੰ ਲੱਗਦਾ। ਮੈਂ ਪਿੰਦਰ ਨੂੰ ਕਹਿਣਾ ਭੁੱਲ ਗਈ ਵੀ ਥੋੜ੍ਹੀ ਮੋਟੀ ਵੀਡੀਓ ਬਣਾ ਲੈਂਦੇ। ਪੂਰੇ ਪੌਣੇ ਪੰਜ ਹੋ ਗਏ, ਅਸੀਂ ਸਵਾ ਤਿੰਨ ਵਜੇ ਦੇ ਉੱਠੇ ਹੋਏ ਹਾਂ। ਹਾਏ, ਹਾਂਜੀ, ਗੁਆਂਢੀ ਸਾਡੇ ਸੁੱਤੇ ਪਏ ਨੇ ਕੰਮ ਲੱਗੇ, ਉੱਠੇ ਨਹੀਂ ਹੈਗੇ। ਜ਼ੋਰ ਪੈ ਰਿਹਾ ਜੀ ਹੁਣ ਤਾਂ ਪੂਰਾ, ਉਹ ਦੂਰ ਹੈ।
ਬਸ ਤਕਰੀਬਨ ਸਾਡੇ ਕਣਕਾਂ ਤਾਂ ਵੱਢੀਆਂ ਗਈਆਂ ਸਾਰੀਆਂ ਤੇ ਤੂੜੀਆਂ ਤੂੜੀਆਂ ਰਹਿ ਗਈਆਂ। ਸੁਣ ਸਵੇਰੇ ਅੰਮ੍ਰਿਤ ਵੇਲੇ ਦਾ ਵਿਊ ਦਿਖਾਉਂਦੇ ਹਾਂ, ਕਿੰਨਾ ਸੋਹਣਾ ਠੰਡੀ ਠੰਡੀ ਹਵਾ ਚੱਲਦੀ ਹੈ। ਤੇ ਉਹ ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਹਾਂ। ਦੇਖੋ ਜੀ, ਆਹ ਚੱਲ ਰਹੀ ਹੈ ਕੰਬਾਈਨ, ਲਾਈਟਾਂ ਹੀ ਦੀਂਦੀਆਂ ਨੇ ਦੂਰੋਂ ਤਾਂ, ਹਨੇਰਾ ਹੈ ਜੀ ਨਾ ਕੁਛ ਐਂ ਵੀ ਚੱਲ ਸਰਦਾਰ ਜੀ ਨੇ ਜਾਣਾ, ਫਿਰ ਇਹਨਾਂ ਦਾ ਵੀ ਹੁਣ ਜ਼ਰੂਰੀ ਪੂਰਾ ਸੀਜ਼ਨ ਦਾ ਕੰਮ ਹੋਇਆ ਪਿਆ। ਇਹਨਾਂ ਦੇ ਹੁੰਦੇ ਹੁੰਦੇ ਵੱਢੀ ਜਾਊਗੀ, ਪਿੰਦਰ ਨੂੰ ਇਕੱਲੇ ਨੂੰ ਔਖਾ ਹੈ। ਚਲੋ ਜੀ, ਹੁਣ ਆਪਣਾ ਪਾਣੀ ਗਰਮ ਹੋ ਗਿਆ, ਕੋਸ਼ਿਸ਼ ਕਰਾਂਗੇ ਥੋੜ੍ਹੀ ਮੋਟੀ ਤੁਹਾਨੂੰ ਕਣਕ ਬਣਾਉਂਦੇ ਵੱਢਦਿਆਂ ਦੀ ਵੀਡੀਓ ਦਿਖਾਈਏ। ਹਜੇ ਹਨੇਰਾ, ਉੱਥੇ ਕੁਛ ਦਿਖਣਾ ਵੀ ਨਹੀਂ। ਉਹ ਮੈਨੂੰ ਐਂ ਲੱਗਦਾ ਵੀ ਨੌ ਦਸ ਵੱਜ ਜਾਣਗੇ ਕਣਕ ਵੱਢਦਿਆਂ ਨੂੰ, ਟਾਈਮ ਲੱਗ ਜਾਂਦਾ। ਛੇ ਸੱਤ ਕਿੱਲੇ ਨੇ, ਫਿਰ ਔਖਾ ਹੋ ਜਾਂਦਾ, ਫਿਰ ਸਾਰੀ ਵੀ ਨਿਬੇੜ ਦੇਣਗੇ ਅੱਜ ਠੇਕੇ ਵਾਲੀ ਵੀ। ਚਲੋ ਜੀ, ਫਿਰ ਮਿਲਦੇ ਹਾਂ। ਚਲੋ ਜੀ, ਟਾਈਮ ਛੇ ਵੱਜ ਗਏ ਤੇ ਆਪਾਂ ਹੁਣ ਚਾਹ ਦੇ ਆਈਏ ਖੇਤ, ਉਹਨਾਂ ਨੂੰ ਤਾਂ ਟਾਈਮ ਹੀ ਨਹੀਂ ਲੱਗਣਾ ਫਿਰ, ਹਨਾ? ਵਧੀਆ ਨਹੀਂ ਲੱਗਦੀ ਇਹ ਗੱਲ। ਮਸ਼ੀਨ ਵਾਲਿਆਂ ਨੂੰ ਨਾ ਬਹੁਤ ਲੋਕ ਇੱਦਾਂ ਦੇ ਨੇ ਜਿਹੜੇ ਚਾਹ ਰੋਟੀ ਦੇਣ ਤੋਂ ਬਹੁਤ ਕਤਰਾਉਂਦੇ ਨੇ। ਇਹ ਗੱਲ ਮਾੜੀ ਹੈ, ਵਧੀਆ ਨਹੀਂ ਹੈਗੀ ਜੀ। ਆਪਣੇ ਨਾ ਖੇਤ ਦੇ ਵਿੱਚੋਂ ਕੋਈ ਵੀ ਬੰਦਾ ਕੰਮ ਕਰਕੇ ਜਾਂਦਾ, ਭੁੱਖਾ ਜਾਵੇ, ਵਧੀਆ ਨਹੀਂ ਲੱਗਦਾ। ਤੇ ਇਸ ਤੋਂ ਬਾਅਦ ਆਪਾਂ ਨਾਲੇ ਪਤਾ ਲੱਗ ਜੂਗਾ ਵੀ ਮੈਂ ਰੋਟੀ ਵੀ ਬਣਾਉਣੀ ਹੈ। ਆ ਕੇ ਮੈਂ ਫਿਰ ਸਬਜ਼ੀ ਤਿਆਰ ਕਰ ਲੂੰਗੀ। ਛੇ ਵੱਜ ਗਏ, ਦੇਖਦੇ ਹਾਂ। ਸਵਾ ਤਿੰਨ ਵਜੇ ਆਪਣੇ ਕੰਬਾਈਨ ਲੱਗ ਗਈ ਸੀ ਤੇ ਬਾਰਾਂ ਦੇ ਕੱਢ ਕੇ ਸੁੱਕਣੇ ਪਾ ਤੇ, ਦੂਜੀ ਵਾਰ ਪਾ ਤੇ। ਆ ਕੇ ਫਿਰ ਮੱਝਾਂ ਬੰਨ੍ਹਦੇ ਹਾਂ, ਨਾਲੇ ਨਾਲੇ ਆਪਾਂ ਚਾਹ ਦੇ ਆਉਂਦੇ ਹਾਂ, ਨਾਲੇ ਆਪਣੇ ਸੈਫੀ ਨੂੰ ਬਹੁਤ ਅੱਚ ਵੀ ਲੱਗੀ ਪਈ ਆ ਵੀ ਉਹ ਤੜਕੇ ਦੇ ਗਏ ਨੇ, ਮੈਂ ਨਹੀਂ ਗਿਆ, ਇਹਨੂੰ ਗੇੜਾ ਦਵਾ ਲੈਣੇ। ਹੋਰ ਆ ਕੇ ਬੰਨੂ ਮੱਝਾਂ ਮੈਂ। ਹੁਣ ਮੈਂ ਆਹ ਇੱਕ ਜਰਾਬ ਡਿੱਗ ਗਈ ਆਉਂਦੇ ਆਉਂਦੇ, ਮਸ਼ੀਨ 'ਚ ਸਿੱਟਦੀ ਆਪਾਂ। ਦੇਖੋ ਜੀ, ਆਪਣੇ ਆਲੇ ਦੁਆਲੇ ਬਸ ਸਾਰੀਆਂ ਤਕਰੀਬਨ ਕਣਕਾਂ ਵੱਢੀਆਂ ਗਈਆਂ, ਦੋ ਤਿੰਨ ਕੁ ਘਰਾਂ ਦੀਆਂ ਰਹਿ ਗਈਆਂ, ਬਸ ਅੱਜ ਨਿਬੜ ਜੂਗਾ। ਆਪਣੀ ਮਸ਼ੀਨ ਸਾਨੂੰ ਥੋੜ੍ਹੀ ਥੋੜ੍ਹੀ ਦਿੰਦੀ ਹੈ, ਉੱਧਰ ਦੀ ਦਿਖਾਵਾਂਗੇ ਜਾ ਕੇ। ਹਜੇ ਠੇਕੇ ਵਾਲੀ ਵੀ ਰਹਿੰਦੀ ਹੈ ਹਨਾ, ਨੌ ਦਸ ਤਾਂ ਵੱਜ ਹੀ ਜਾਣਗੇ। ਸੈਫੀ ਦੇਖੋ ਕਿਵੇਂ ਚੌੜਾ ਹੋਇਆ ਜਾਂਦਾ, ਚਾਅ ਚੜ੍ਹ ਗਿਆ ਮੈਨੂੰ, ਖੇਤ ਲੈ ਕੇ ਜਾ ਰਹੇ ਨੇ। ਬਸ ਸਾਡੇ ਇਹਦੇ 'ਚ ਬਸ ਆਹੀ ਰਹਿ ਗਈ ਇੱਕ, ਇਹ ਵੀ ਮੈਨੂੰ ਲੱਗਦਾ ਅੱਜ ਵੱਢੀ ਜਾਊਗੀ। ਸਾਰਾ ਏਰੀਆ ਖਾਲੀ ਹੋ ਗਿਆ, ਬਸ ਤੂੜੀਆਂ ਤੂੜੀਆਂ ਦਾ ਕੰਮ ਰਹਿ ਗਿਆ। ਮੈਨੂੰ ਨਾ ਅੱਠ ਦਿਨ ਹੋ ਗਏ ਤੇ ਖੇਤ ਆਉਂਦੀ ਨੂੰ, ਮੈਂ ਸਵੇਰੇ ਜਾ ਕੇ ਆਊਂ ਜਾਂ ਮੈਂ ਸ਼ਾਮ ਨੂੰ ਜਾ ਕੇ ਆਊਂ, ਖੇਤ ਨਹੀਂ ਆਇਆ ਗਿਆ। ਪਰ ਕਣਕਾਂ ਵੱਢੀਆਂ, ਹਰੀਆਂ ਦੀ ਕਣਕਾਂ ਜਦੋਂ ਅਸੀਂ ਆਏ ਹਾਂ। ਆਉਣ ਦੀ ਸਲਾਹ ਕਰ ਰਹੀ ਹਾਂ ਜਦੋਂ ਤੋਂ ਮੈਂ। ਪਿੰਦਰ ਦੀ ਵੀ ਸਵੇਰੇ ਤਿੰਨ ਵਜੇ ਦੀ, ਇਹਨੂੰ ਵੀ ਬਹੁਤ ਚਾਅ ਸੀ, ਕਦੋਂ ਮਸ਼ੀਨ ਆਊ, ਕਦੋਂ ਮਸ਼ੀਨ ਆਊ, ਲੜੀ ਜਾਂਦਾ ਰਹਿੰਦਾ ਸੀ। ਤੇ ਸੈਫੀ ਆਹ ਦੇਖੋ ਜੀ ਆਪਣੀ ਬਾੜੀ, ਮੈਂ ਤਾਂ ਬਾੜੀ ਵੀ ਅੱਜ ਦੇਖਣ ਆਈ ਹਾਂ ਇੱਥੇ ਗਰਮੀ ਕਰਕੇ। ਹਾਏ, ਗੋਭੀ ਨੂੰ ਕੀ ਹੋ ਗਿਆ? ਚੌਲੇ ਸਾਡਾ ਲਸਣ ਹਜੇ ਹਰਾ ਖੜਾ ਸੀ, ਲਸਣ ਨਹੀਂ ਪੱਟਿਆ ਜੀ। ਓਏ
ਕਿੱਥੋਂ ਲੈ ਕੇ ਆਣਾਗਾ? ਇਹਨਾਂ ਦੇ ਖੇਤ ਆ ਉਧਰ ਗੁਰਮੇਲ ਵਾਲੇ।
ਚਾਬੀ ਚੁਬੀ ਲੈ ਜਾਓ ਕਿਤੇ, ਫਿਰ ਪਕਾਈ ਕਰਦੇ ਫਿਰ ਜਾਓ।
ਉਹ ਆ ਤਾਂ ਗਿਆ ਕਿਹੜਾ ਗਾ ਇਹਨਾਂ ਦਾ ਦੇਖਦੇ ਆ। ਗੁਰਮੇਲ ਹੀ ਆ ਉਹ ਸਕੂਟਰੀ ਦੇ ਉਸੇ ਦੀ ਨਾ।
ਪਤਾ ਨਹੀਂ, ਦੇਖ ਲਿਓ ਚੱਲ ਤਾਂ।
ਉਹਦਾ ਗਾਹਾਂ ਆ ਗਿਆ ਸਕੂਟਰੀ ਵਾਲੀ।
ਫੋਨ ਕਰ ਦਿੰਦੇ। ਪਾਣੀ ਕਾਹ ਚ ਪਾਉਣਾ ਦੀ?
ਕੀ ਕਹਿੰਦਾ? ਆਹ ਫਿਰ ਖਾਲੀ ਕਰਨਾ ਕਿ ਨਾ ਖਾਲੀ ਕਰਨਾ?
ਚਲੋ ਜੀ, ਮੈਂ ਤਾਂ ਚਾਹ ਧਰੀ ਹੁਣ, ਹਜੇ ਲੱਗ ਜਾਣਗੇ ਦੋ ਢਾਈ ਘੰਟੇ। ਤੇ ਇੱਧਰ ਪਿੰਦਰ ਦੀ ਡਿਊਟੀ ਲੱਗੀ ਹੋਈ ਹੈ ਗੇੜੇ ਲਾਉਣ ਤੇ ਮੰਡੀ 'ਚ। ਫਿਰ ਸਰਦਾਰ ਜੀ ਨੇ ਵੀ ਜਾਣਾ, ਸਾਢੇ ਛੇ ਪੌਣੇ ਸੱਤ ਹੋ ਗਏ, ਵੀ ਐਂ ਚੱਲ ਦਸ ਕੁ ਵਜੇ ਤੱਕ ਕੰਮ ਨਿਬੜ ਜੇ, ਵਿੱਚ ਦੀ ਦੋ ਘੰਟੇ ਲੇਟ ਕਹਿ ਕੇ ਆਏ ਨੇ ਹੈ ਨਾ। ਐਂ ਹੁੰਦਾ ਵੀ ਚੱਲ ਸਿਆਣਾ ਬੰਦਾ ਨਾਲ ਕਹਿ ਕਹਾ ਕੇ ਸਾਰਾ ਕਰਾ ਆਉਂਦਾ, ਬੱਚਿਆਂ ਨੂੰ ਇੰਨਾ ਪਤਾ ਨਹੀਂ ਹੁੰਦਾ। ਨੀਚੇ ਵਾਲੇ ਦੋ ਢਾਈ ਕਿੱਲੇ ਆਪਣੇ ਵੱਢੇ ਗਏ, ਹੁਣ ਉੱਪਰਲੇ 'ਚ ਆ ਗਏ। ਥੋੜ੍ਹਾ ਜਿਹਾ ਥੋੜ੍ਹੀ ਮੋਟੀ ਤੁਹਾਨੂੰ ਪਤਾ ਹੈ ਨਾ, ਚੱਲਦੀ ਮਸ਼ੀਨਰੀ ਖੜ੍ਹ ਜਾਂਦੀ ਹੈ ਤਾਂ ਟਾਈਮ ਲੱਗ ਜਾਂਦਾ, ਕੋਈ ਪਤਾ ਹੀ ਨਹੀਂ ਹੁੰਦਾ ਹੈ ਨਾ। ਚੱਲ ਹਜੇ ਵੀ ਵਧੀਆ ਟਾਈਮ ਨਾਲ ਕੰਮ ਨਿਬੜ ਜੂ। ਚੱਲ ਪਰਮਾਤਮਾ ਨੇ ਵਧੀਆ ਚੜ੍ਹ ਚੜ੍ਹ ਤਾਂ ਬਹੁਤ ਆਇਆ, ਪਰ ਸਾਰਿਆਂ ਨੇ ਕਰ ਲਏ ਦਾਣੇ ਇਕੱਠੇ ਸਾਡੇ ਆਲੇ ਦੁਆਲੇ। ਹੁਣ ਉਹ ਦੂਜੀ ਜਿਹੜੀ ਮੈਂ ਕਹਿੰਦੀ ਤੀ ਲਵੇ ਰਹਿ ਗਈ, ਉਹ ਵੀ ਆ ਗਈ ਮਸ਼ੀਨ। ਅੱਜ ਤਕਰੀਬਨ ਸਾਰੇ ਨਿਬੜ ਹੀ ਜਾਊਗਾ ਕਣਕ ਦਾ ਤਾਂ। ਚਲੋ ਜੀ, ਸ਼ਾਮ ਦੇ ਸੱਤ ਵੱਜ ਗਏ। ਪਿੰਦਰ ਆ ਗਿਆ ਮੰਡੀ ਚੋਂ, ਹੁਣ ਆਇਆ। ਇਹਦਾ ਸਾਰਾ ਸਵੇਰੇ ਤਿੰਨ ਵਜੇ ਦਾ ਫਿਰਦਾ ਹੁੰਦਾ, ਹੰਬਿਆ ਪਿਆ, ਸੌਂਗਾ ਕੇਰਾਂ। ਤੇ ਮੱਝਾਂ ਦਾ ਮੈਂ ਕਰਤਾ ਤੀ, ਅੱਗੇ ਹੱਥ ਨਹੀਂ ਕਰ ਕੁਰ ਦਿੰਦਾ ਤੀ। ਹੁਣ ਇਹ ਗਰਮੀ ਹੋ ਗਈ ਮੱਝਾਂ ਨੂੰ ਵੀ, ਅਸੀਂ ਇੱਕ ਪੱਖਾ ਲਾਉਣ ਲੱਗ ਗਏ। ਮੱਛਰ ਵੀ ਹੈ ਥੋੜ੍ਹਾ ਜਿਹਾ, ਇੱਕ ਪੱਖਾ ਪਤਾ ਨਹੀਂ ਚੱਲੇ ਹੀ ਨਹੀਂ, ਮੈਂ ਅੱਜ ਲਾਇਆ ਤੀ। ਤੇ ਰੱਬ ਚੜ੍ਹ ਚੜ੍ਹ ਤਾਂ ਬਹੁਤ ਆਇਆ, ਪਰ ਪਰਮਾਤਮਾ ਦੀ ਕਿਰਪਾ ਨਾਲ ਦਾਣੇ ਤਾਂ ਇਕੱਠੇ ਹੋ ਗਏ। ਹੁਣ ਪੰਜ ਚਾਰ ਦਿਨ ਹੋਰ ਦੇ ਦੇ, ਤੂੜੀ ਦਾ ਵੀ ਕੰਮ ਨਿਬੜ ਜੂਗਾ ਆਪਣਾ। ਮੈਂ ਰਸੋਈ 'ਚ ਦੇਖਦੀ ਹਾਂ ਕੀ ਮਾਹੌਲ ਆ। ਉੱਧਰੋਂ ਮੱਝਾਂ ਮੁੱਝਾਂ ਦਾ ਨਿਮੇੜ ਕੇ ਆਈ ਹਾਂ, ਹਜੇ ਵੀਡੀਓ ਐਡੀਟਿੰਗ ਕਰਨੀ ਹੈ, ਲੇਟ ਹੋ ਗਏ। ਤੋੜਾ ਪਾਣੀ ਦਾ ਭਰਤਾ, ਨੂੰ ਬਾਹਰੇ ਕੱਢਦੇ ਹਾਂ। ਬਸ ਸਬਜ਼ੀ ਮੈਂ ਸਵੇਰੇ ਬਣਾਤੀ ਤੀ ਸ਼ਿਮਲਾ ਮਿਰਚ ਦੀ, ਉਦੋਂ ਮਸ਼ੀਨ ਵਾਲਿਆਂ ਨੂੰ ਬਣਾਈ ਤੀ, ਤਾਂ ਕਰਕੇ ਉਹੀ ਪਈ ਆ। ਆਟਾ ਵੀ ਦੁਪਹਿਰੇ ਗੁੰਨਿਆ ਤੀ ਜਿਹੜਾ, ਉਹ ਪਿਆ। ਬਸ ਰੋਟੀ ਜਦੋਂ ਇਹ ਖਾਣਗੇ ਬਣਾ ਦਾਂਗੇ। ਮੈਂ ਇਹ ਪਾਣੀ ਵਾਲਾ ਤੋੜਾ ਬਾਹਰੇ ਕੱਢਦੀ ਹਾਂ। ਅਸੀਂ ਰਾਤ ਨੂੰ ਭਰ ਕੇ ਬਾਹਰੇ ਕੱਢ ਦਿੰਦੇ ਹਾਂ, ਠੰਡ 'ਚ ਠੰਡਾ ਹੋ ਜਾਂਦਾ, ਸਵੇਰੇ ਚੱਕ ਕੇ ਅੰਦਰ ਧਰ ਦਿੰਦੇ ਹਾਂ। ਤੇ ਚਲੋ ਜੀ, ਰੱਬ ਚਲੋ ਜੀ ਪਰਮਾਤਮਾ ਕਰੇ ਸਾਰਿਆਂ ਦੇ ਹਨਾ ਦਾਣੇ ਟਾਈਮ ਸਿਰ ਸਾਂਭੇ ਜਾਣ। ਵਾਹਿਗੁਰੂ ਸਾਰਿਆਂ ਨੂੰ ਪੰਜ ਚਾਰ ਦਿਨ ਹੋਰ ਦੇ ਦੇ। ਵਧੀਆ ਕਣਕਾਂ ਖਰੇ ਕੀ ਵਧੀਆ ਨਿਕਲੀਆਂ ਨੇ। ਰੱਬ ਦੀ ਹੈ ਨਾ, ਆਪਾਂ ਉਹੀ ਸੋਚ ਕਰੀ ਜਾਂਦੇ ਹੁੰਦੇ ਹਾਂ, ਸਾਰੀ ਰੱਬ ਨੂੰ ਹੀ ਸੋਚ ਹੈ, ਉਹਨੂੰ ਸਾਰੀ ਦੁਨੀਆ ਦੀ ਹੈ, ਆਪਾਂ ਨੂੰ ਇਕੱਲੀ ਆਪਣੀ ਆਪਣੀ ਹੁੰਦੀ ਹੈ। ਤੇ ਪਰਮਾਤਮਾ ਵਧੀਆ ਪੰਜ ਚਾਰ ਦਿਨ ਹੋਰ ਲੰਘਾ ਦੇ, ਸਾਰਾ ਕੰਮ ਨਿਬੜ ਜੂਗਾ। ਚੱਲ ਬਾਕੀ ਤਾਂ ਜੀ ਆਪਾਂ ਕੀ ਕਰ ਸਕਦੇ ਹਾਂ, ਪਰਮਾਤਮਾ ਦੀ ਮਰਜ਼ੀ ਹੈ ਹਨਾ, ਜੋ ਵੀ ਕਰਦਾ ਚੰਗੇ ਲਈ ਕਰਦਾ। ਚਲੋ ਜੀ, ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।